ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਹੈ।
ਕਿ ਆਪਾਂ ਖੜੇ ਰਹੀਏ। ਗੁਰਲਾਲ ਸੋਹਲ ਪਿੰਡ ਵਾਲਾ ਅੱਜ ਆਇਆ ਹੋਇਆ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ, ਕਬੱਡੀ ਪੈ ਗਈ, ਹਟ ਜਾਓ ਪਾਸੇ। ਸਾਹਮਣੇ ਪੁਲਸੀਏ ਨੇ ਪਹਿਲੀ।
ਤੇ ਸਾਡਾ ਭਰਾ ਭਾਲਾ ਬੋਲਾ ਰਹਿੰਦਾ ਯੂਕੇ ਦੇ ਵਿੱਚ, ਨਾਲ ਜੋਬਨ ਯੂਕੇ, ਰਾਜੂ ਇਟਲੀ, ਭੰਗੂ ਬੈਲਜੀਅਮ, ਪਾਲਾ ਬੈਲਜੀਅਮ, ਹਿੰਦਾ ਆਇਰਲੈਂਡ, ਬੈਲਜੀਅਮ, ਜੱਗਾ ਬੈਲਜੀਅਮ, ਮਿੰਟੂ ਨੰਬਰਦਾਰ ਕੈਨੇਡਾ, ਸਾਹਿਬ ਕੈਨੇਡਾ ਮਾਲੂਵਾਲ, ਹਰਦੇਵ ਫੌਜੀ ਧਾਰੀਵਾਲ, ਰਵੀ ਹਾਂਗਕਾਂਗ, ਬਚਿੱਤਰ ਨੂਰ ਦੀ ਅਮਰੀਕਾ। ਇਹ NRI ਭਰਾਵਾਂ ਨੇ ਐਲਾਨ ਕਰਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਲੇ ਤੇ ਮਿਲਖਾ ਸੰਧੂ ਮਾਲੂਵਾਲ ਆਖੂਗਾ, ਉਸੇ ਮੇਲੇ ਤੇ ਬੁਲਟ ਦੇ ਕੇ ਸਨਮਾਨ ਕੀਤਾ ਜਾਊਗਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਲਈਏ। ਉਸੇ ਨਗਰ ਦੀ ਇੱਕ ਵਧੀਆ ਬੁਲਾਰਾ ਸਾਡਾ ਮਿਲਖਾ ਸੰਧੂ ਮਾਲੂਵਾਲੀਆ। ਮੈਦਾਨ ਦੇ ਵਿੱਚ ਉਧਰ ਛੰਨਾਂ ਵਾਲਾ ਸੋਨੀ ਸਾਡਾ ਵੀਰ ਹੈ, ਜਿਹਨੇ ਕਬੱਡੀ ਦੇ ਅੱਜ ਦੇ ਮੈਚ ਦੀ ਅਪਡੇਟ ਫੇਸਬੁੱਕ ਦੇ ਜ਼ਰੀਏ ਸ਼ੋਰਟ ਸ਼ਾਰਟ ਦੇ ਵਿੱਚ ਵੀ ਕਰ ਦੇਣੀ ਹੈ। ਉਹਦਾ ਵੀ ਧੰਨਵਾਦ ਹੈ ਸੋਨੂ ਦਾ। ਇਧਰਲੇ ਪਾਸੇ ਪਈ ਹੋਈ ਕਬੱਡੀ ਮਹਿਕਦੀ, ਪਰ ਇਹ ਰਾਣਾ, ਰਾਣਾ ਕਰਦਾ ਕਮਾਲ। ਪਰ ਇਧਰਲੇ ਪਾਸੇ ਜਿਹੜੇ ਕਬੱਡੀ ਦੀ ਅਪਡੇਟ ਚਾੜ੍ਹਦੇ ਆ, ਆਹ ਕਾਕਾ ਤਿਆਰ ਆ ਕਬੱਡੀ ਪਾਉਣ ਦੇ ਲਈ। ਅੰਮੀ ਸ਼ਾਹ ਪਿੰਡ ਆ, ਕਾਕਾ ਨਾਮ ਹੈ, ਦੁਨੀਆ ਦਾ ਟਾਪਰ ਹੈ, ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਦੇਖਾਂਗੇ ਚਾਰਾਂ ਦੇ ਵਿੱਚ ਰਸੂਲਪੁਰੀਆ ਹੈ ਇਰਾਦਾ ਕਾਕੇ ਨਾਲ ਦੋ ਦੋ ਹੱਥ ਕਰਨ ਦਾ, ਜਾਂ ਪੱਤੜਾਂ ਵਾਲਿਆ ਹੈ ਇਰਾਦਾ। ਇਹ ਕਬੱਡੀ ਕਬੱਡੀ ਹੁੰਦੀ ਹੋਈ, ਆਹ ਕਾਕਾ ਲੱਭਾ ਰਸੂਲਪੁਰੀਆ, ਪਰ ਕਾਕਾ
ਅੰਮਾ ਵਾਲਾ ਭਰਾ ਬਹੁਤ ਸਾਰਾ ਪਿਆਰ ਦੇ ਗਿਆ ਹੈ। ਇਹ ਕਬੱਡੀ ਦਾ ਸ਼ਦਾਈ ਹੈ। ਲਓ ਕਬੱਡੀ ਪਈ ਹੋਈ ਹੈ ਸਨੀ, ਅੱਜ ਜੱਫਾ ਕੋਈ ਵਧੀਆ ਦੇਖਣ ਨੂੰ ਨਹੀਂ ਮਿਲਿਆ। ਜਾਂ ਵੱਢ ਚੁੰਡੀ ਗੋਪੀ ਜਠੌਲ ਵਾਲੇ ਨੂੰ, ਗੋਪੀ ਜਠੌਲ, ਜਾਂ ਵੱਢ ਚੁੰਡੀ ਰਾਣੇ ਨੂੰ। ਲਓ ਆਏ ਸਨੀ ਜਿਹਨੂੰ ਪੰਪ ਦਿੱਤਾ, ਆਏ ਸਨੀ ਮਿੱਤਰੋ, ਸਨੀ, ਸਨੀ, ਉਹ ਸਨੀ ਨੇ ਲੱਗਦਾ ਗੱਡਾ ਬਈਆਂ ਤੇ ਕਰ ਦਿੱਤਾ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਤੇਰੀ ਤਾੜੀ ਮਾਰੋ ਖੁੱਲ੍ਹ ਕੇ, ਨਵਾਂ ਮੁੰਡਾ ਪਿੰਡ ਦਾ ਵਾਧਾ ਕਰ ਗਿਆ। ਝਾੜ ਸਾਹਿਬ ਵਾਲੇ ਮਹਾਂਪੁਰਸ਼ ਵੀ ਖੇਡ ਦੇ ਮੈਦਾਨ ਦੇ ਵਿੱਚ ਮੌਜੂਦ ਹੈ। ਦਲ ਪੰਥ ਦੇ ਨਾਲ ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ ਹੈ। ਲੱਦਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਬਲਪੁਰੀਆ ਪਿੰਡ ਹੈ। ਆਹ ਮੁੰਡਾ ਦੁਨੀਆ ਦਾ ਟਾਪਰ ਮੱਲ ਅੱਜ ਦੇ ਮੇਲੇ ਦੇ ਉੱਪਰ। ਪਰ ਇਧਰਲੇ ਪਾਸੇ ਰਸੂਲਪੁਰੀਆ, ਪਰ ਸੀਤਾ, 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 ਇਹ ਕਰਦਾ ਕਮਾਲ ਪੱਤੜਾਂ ਵਾਲਾ। ਇਹ ਬੱਲੇ, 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 ਆਹ ਹੁੰਦੀ ਹੋਈ ਤੇ ਪੁਆਇੰਟ ਇਧਰੋਂ ਵੀ।
ਹਿੰਦੇ ਨੇ ਕਬੱਡੀ ਪਾ ਦਿੱਤੀ ਹੈ ਕਿ ਪੈਂਦੀਆਂ ਨੇ ਕਬੱਡੀਆਂ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ। ਮੈਂਬਰ ਅਵਤਾਰ ਸਿੰਘ ਨੇ ਵੀ ਭਰਾ ਨੇ ਮਾਣ ਦਿੱਤਾ। ਲਓ ਸਾਹਮਣੇ ਗੋਪੀ ਜਠੌਲ ਵਾਲਿਆ, ਅੱਜ ਢਿੱਲਾ ਜਿਹਾ ਲੱਗਦਾ ਪ੍ਰਦਰਸ਼ਨ। ਲਓ ਸਾਹਮਣੇ ਹਰਜੇ ਪਾਸੇ ਬੱਲਾ ਸਠਿਆਲੇ ਵਾਲਾ। ਲਓ ਦੋ ਸਿੰਘ ਸਰਦਾਰ ਭਿੜ ਪਏ ਕਿ ਸਿੱਖ। ਲਓ ਪਈ ਹੋਈ ਕਬੱਡੀ ਹੈ, ਘੋੜੇ ਦੀ ਕਬੱਡੀ ਦੇ ਨਾਲ ਜੁੜਦੇ ਆ। ਉਹ ਘੋੜੇ ਆਏ ਹੋਏ ਅੱਜ। ਲਓ ਸਾਹਮਣੇ, ਸਾਹਮਣੇ ਸਿੰਮਾ ਪੱਤਣਾਂ ਵਾਲਾ ਤੇ ਪਰ ਕੀਤੀ ਹੋਈ ਟਰਾਸ।
ਬਾਕੀਪੁਰੀਆ, ਬਾਕੀਪੁਰੀਆ, ਬਾਕੀਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਖੇਡ ਦੇ ਮੈਦਾਨ ਦੇ ਵਿੱਚ, ਦੇਖਦੇ ਆ। ਲਓ ਬਾਕੀਪੁਰੀਆ ਗੁਰਦਾਸ ਦੀ ਪਾਈ ਹੋਈ ਕਬੱਡੀ ਹੈ। ਚਾਰਾਂ ਦੇ ਵਿੱਚੋਂ ਜਠੌੜਾ ਵਾਲਿਆ ਮੁੰਡਾ ਟਰੈਕਟਰਾਂ ਦਾ ਜੇਤੂ, ਜਠੌੜਾ ਵਾਲਿਆ ਹੈ ਇਰਾਦਾ, ਲਾ ਜੱਫਾ, ਪਰ ਇੱਧਰ ਆ USA ਤੇ ਗੁਰ ਨਿਸ਼ਾਨ ਸਾਡਾ ਵੀਰ ਲਾਈਵ ਜੁੜੇ ਹੋਏ ਆ, ਬਹੁਤ ਵੱਡਾ ਧੰਨਵਾਦ ਕਰਦੇ ਆ। ਵੀਰ ਅਮਰੀਕਾ ਤੋਂ ਪਰਮਿੰਦਰ ਸਾਡਾ ਵੀਰ ਤੇ ਗੁਰ ਨਿਸ਼ਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਹੈ। ਅੱਜ ਦਾ ਮੇਲਾ NRI ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਾ ਕੜਵਾ ਧੰਨਵਾਦ। ਇਹ ਪੱਤਣਾਂ ਵਾਲਾ ਤੇ ਆਹ ਬਾਬੇ ਬਕਾਲੇ ਵਾਲਾ, ਆਹ ਕੀ ਬਣ ਗਿਆ, ਆਹ ਕੀ ਬਣਦਾ ਜਾਂਦਾ ਹੈ। ਬਾਬਿਆ ਤਾੜੀ ਖੁੱਲ੍ਹ ਕੇ
ਕਮਾਲ। ਤਾੜੀਆਂ ਵੱਜਣਗੀਆਂ ਗੁਲਜ਼ਾਰੀ ਦੀਆਂ। ਤਿੰਨ ਕਬੱਡੀਆਂ ਢਾਡੀ ਸਾਹਿਬ ਪੂਰੀਆਂ ਹੋ ਗਈਆਂ ਮੇਰੇ ਖਿਆਲ 'ਚ। ਇਹਦੀ ਖੇਡ ਤੇ ਮਾਣ ਕਰਦਾ ਡਾਕਟਰ ਅੰਮ੍ਰਿਤਪਾਲ ਆਇਆ ਹੋਇਆ, LED ਦਿੱਤੀ ਹੈ, ਕਿਸੇ ਗੱਲ ਨੂੰ ਦਿੱਤੀ ਹੈ, ਯਾਰੀਆਂ ਦੇ ਚਰਚੇ। ਰਾਜੂ ਸਾਡਾ ਭਰਾ ਜੀਓ ਵਾਲੇ ਵਾਲਾ ਠਾਠ ਬਾਠ ਵਾਲਾ, ਇਹਦੇ ਨਾਲ ਪਿਆਰ। ਲਓ ਸਾਹਮਣੇ ਰਾਣਾ ਲੋਪੋਕੇ ਵਾਲਾ, ਬਾਲੂ ਵਾਲੇ ਜੇ ਸਵਾਦ ਆਉਂਦਾ ਤਾੜੀ। ਪ੍ਰਧਾਨ ਗੁਰਦਾਨ ਸਿੰਘ ਜੀ, ਧੰਨਵਾਦ। ਲਓ ਨਾਲ ਮੇਰਾ ਭਰਾ ਨਿਸ਼ਾਨ ਬਾਲਾ ਪਹਿਲਵਾਨ। ਲਓ ਸਾਹਮਣੇ ਅਮਨ ਪੁਲਸੀਆ, ਅਮਨ ਪੁਲਸੀਆ ਦੇ ਸਾਹਮਣੇ ਇਹ ਲੱਭਾ, ਲੱਭਾ ਰਸੂਲਪੁਰੀਆ, ਲੱਭਾ ਰਸੂਲਪੁਰੀਆ। ਉੱਪਰ
ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਹੁਣ ਦੇਖਾਂਗੇ ਚਾਰ ਜਾਫੀ ਕਿਹੋ ਜਿਹੀ ਵਿਉਂਤਬੰਦੀ ਬਣਾਉਂਦੇ ਆ, ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਲੈ ਪੈਂਦੀ ਹੋਈ ਕਬੱਡੀ ਹੈ ਅੱਜ ਦਾ ਮੇਲੇ ਦੇ ਉੱਪਰ। ਇਹ ਦੇਖਾਂਗੇ ਪੱਤਣਾਂ ਵਾਲਾ ਮਹਿਕ, ਮਹਿਕ, ਮਹਿਕ ਦਾ ਫੁਰਰਾ। ਇਹ ਕਬੱਡੀ, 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 ਕਬੱਡੀ। ਅੰਦਾਜ਼ੇ, ਅੰਦਾਜ਼ੇ, ਰਾਣਾ ਲੋਪੋਕੇ ਪਿੰਡ ਵਾਲਾ, ਇੱਕ ਲੱਤ ਤਾਂਹ ਤੇ ਦੂਜੀ ਥੱਲੇ। ਆਹ ਲੋਪੋਕੇ ਵਾਲੇ ਨੇ ਕਰਾਤੀ ਬੱਲੇ ਬੱਲੇ। ਇਹ ਬੱਲੇ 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 ਬੱਲੇ। ਆਹ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਅੱਜ ਯਾਰੋ ਤਾੜੀਆਂ ਮਾਰੋ।
ਇੰਨਾ ਸੁਰ ਭੱਜੀ ਜਾਂਦੇ ਫਿਰ ਵੱਡਾ ਭਰਾ ਹਰਨਾਮ ਝਾਮਕਿਆਂ ਵਾਲਾ ਬਹੁਤ ਸਾਰਾ ਪਿਆਰ ਦੇ ਗਿਆ। ਬਾਬਾ ਕਾਕਾ ਸ਼ਾਹ ਮਿਆਣੀ ਮਹਾਂਪੁਰਸ਼ਾਂ ਦੇ ਡਰਾਈਵਰ ਸਾਹਿਬ ਆਏ, ਧੰਨਵਾਦ। ਲੋ ਪਈ ਹੋਈ ਕਬੱਡੀ ਹੈ ਸਾਹਮਣੇ ਚਾਰ ਤੇ ਚੌਂ ਦੇ ਵਿੱਚੋਂ। ਲਓ ਸਾਹਮਣੇ ਸਿੰਮਾ ਇਹ ਪੱਤਣਾਂ ਵਾਲਾ ਤੇ ਕਬੱਡੀ ਦਾ ਜਾਮਾ ਕਾਕਾ ਅੰਮੀ ਸ਼ਾਹ ਵਾਲਾ। ਹਰਸ਼ ਦੇ ਪਾਸੇ ਟੱਕਰਾਂ ਵੱਡੀਆਂ, ਟੱਕਰਾਂ ਵੱਡੀਆਂ। ਲਓ ਸਾਹਮਣੇ, ਸਾਹਮਣੇ।
ਬੱਲੇ, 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 ਬੱਲੇ। ਪ੍ਰਧਾਨ ਜੀਆਂ ਦਾ ਪਹਿਲਾਂ ਵੀ 500 ਦਾ, ਫਿਰ 500 ਦਾ ਬਹੁਤ ਵੱਡਾ ਪਿਆਰ ਭੇਜਿਆ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪ੍ਰਧਾਨ ਜੀ, ਪ੍ਰਧਾਨ ਗੁਰਦਾਨ ਸਿੰਘ ਜੀਆਂ ਦਾ। ਅੱਜ ਜ਼ਿੰਮੇਵਾਰੀਆਂ ਵੀ ਵੱਡੀਆਂ ਨੇ ਤੇ ਮੇਲਾ ਵੀ ਪ੍ਰਧਾਨ ਜੀ ਬੜਾ ਟੌਪ ਦਾ। ਟੀਮਾਂ ਇਹ ਨਿਸ਼ਾਨ ਢਿੱਲੋਂ ਦੇ ਪਿਆਰ ਦਾ ਕਰਕੇ।
ਨਿਸ਼ਾਨ ਢਿੱਲੋਂ ਦੇ ਪਿਆਰ ਕਰਕੇ ਆਈਆਂ ਤੇ ਨਿਸ਼ਾਨ ਢਿੱਲੋਂ ਦਾ ਪਿਆਰ ਸੋਨੂ ਭੈਣੀ ਮਟੂਆ ਵਾਲੇ ਦੇ ਨਾਲ ਤੇ ਨਾਲ ਬਿੱਲੇ ਮਾਲੂ ਵਾਲੀਏ ਦੇ ਨਾਲ ਪਿਆਰ। ਲਓ ਸਾਹਮਣੇ ਲੱਡਾ ਬੱਲਪੁਰੀਆ ਭਲਵਾਨਾਂ ਦੇ ਪਿੰਡ ਦਾ, ਉਹ ਆਪਣੇ ਘੁੱਗੀ ਦੇ ਚਰਚੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਉਹ ਖੁੱਲ੍ਹ ਕੇ ਪ੍ਰਚਾਰ ਕੀਤਾ ਜੱਟ ਨੇ। ਲਓ ਚਾਰ ਜਾਫੀਆਂ ਤੇ ਸਨੀ ਮਾਰ ਹੱਲਾ। ਲਓ ਸਾਹਮਣੇ ਕਿ ਕਬੱਡੀ
ਹੈ, ਕਬੱਡੀ ਘੋੜੇ ਦੀ ਪਾਉਣ ਲਈ ਘੋੜਾ ਤਿਆਰ ਹੈ। ਇਧਰਲੇ ਪਾਸੇ ਦੇਖਦੇ ਆ ਪ੍ਰਧਾਨ ਗੁਰਦਾਨ ਸਿੰਘ ਜੀ ਦਾ ਧੰਨਵਾਦ ਹੈ, ਪਹਿਲਵਾਨ ਬਹਾਲ ਸਿੰਘ ਜੀ ਬਹੁਤ ਵੱਡਾ ਧੰਨਵਾਦ ਹੈ ਤੇ ਨਾਲ ਬਿੱਲਾ ਪਹਿਲਵਾਨ ਸਾਡਾ ਵੀਰ ਹੈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ। ਜਿੱਦੂ ਦਾ ਧੰਨਵਾਦ ਹੈ, ਜਿਹਦਾ ਪਿਆਰ ਹੈ ਪ੍ਰਧਾਨ ਜੀਆਂ ਦੇ ਨਾਲ ਤੇ ਜਿਹਦੇ ਸੱਦੇ ਦੇ ਉੱਪਰ ਟੀਮਾਂ ਪੁੱਜੀਆਂ। ਪ੍ਰਧਾਨ ਗੁਰਦਾਨ ਸਿੰਘ ਜੀ ਬਹੁਤ ਵੱਡਾ ਮਾਣ ਕਰ ਰਹੇ ਆ, ਧੰਨਵਾਦ ਕਰਦੇ ਆ। ਬਾਕੀਪੁਰੀਆ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਪਹਿਲਵਾਨ ਬਹਾਲ ਸਿੰਘ ਜੀ ਵੀ ਨਜ਼ਾਰਾ ਲੈਂਦੇ ਆ ਮਾਂ ਖੇਡ ਕਬੱਡੀ ਦਾ, ਪਰ ਇਧਰਲੇ ਪਾਸੇ
ਬਹੁਤ NRI ਵੀਰਾਂ ਦਾ ਧੰਨਵਾਦ। ਅਮਨ ਪੁਲਸੀਆ ਝੰਡੇਰ ਪਿੰਡ ਵਾਲਾ, ਝੰਡੇਰ ਪਿੰਡ ਵਾਲਾ ਤੇ ਸ਼ੀਟਾ ਪੱਕਰ ਵਾਲੇ। ਮਿੰਟ ਕੁਝ ਸੈਕਿੰਡ ਬਚੇ ਆ, ਮਿੰਟ ਕੁਝ ਸੈਕਿੰਡ ਬਚੇ। ਪ੍ਰਧਾਨ ਗੁਰਦਾਨ ਸਿੰਘ ਜੀ ਹੋਣਾਂ ਦਾ ਧੰਨਵਾਦ। ਡਾਕਟਰ ਅੰਮ੍ਰਿਤਪਾਲ ਮੇਰਾ ਭਰਾ ਬਹੁਤ ਸਾਰਾ ਪਿਆਰ ਦੇ ਗਿਆ। ਲਓ ਅਗਲੀ ਕਬੱਡੀ ਪਈ ਹੋਈ ਹੈ, ਚਾਰ ਨੇ, ਚਾਰੇ ਤਿਆਰ ਨੇ। ਆ ਸਨੀ ਹੈ ਮੁੰਡਾ, ਇਹ ਸਨੀ ਹੈ, ਉਹ ਸਨੀ।
ਸਨੀ ਦੇ ਗੁਲਜ਼ਾਰੀ, ਸਨੀ ਦੇ ਗੁਲਜ਼ਾਰੀ, ਸਨੀ ਦੇ ਗੁਲਜ਼ਾਰੀ। ਅੜ ਗਈ ਗਰਾਰੀ, ਅੜ ਗਈ ਗਰਾਰੀ, ਪਰ ਪੁਆਇੰਟ ਨਾ ਕਬੱਡੀ ਪਾਉਣ ਦੇ ਵਾਸਤੇ ਲੱਡਾ ਤਿਆਰ ਹੈ। ਬੱਲਪੁਰੀਆ ਪਿੰਡ ਵਾਲਾ, ਰਸੂਲਪੁਰੀਆ, ਮੈਚ ਆਖਰੀ ਪੜਾਅ ਤੇ ਹੈ। ਖੀਰਾਂ ਵਾਲੀਆ, ਮੈਚ ਆਖਰੀ ਪੜਾਅ ਤੇ ਹੈ। ਹੈ ਇਰਾਦਾ ਮੂਹਰੇ ਹੋ ਕੇ ਜੱਫਾ ਲਾਉਣ ਦਾ, ਬੱਲੇ ਬੱਲੇ ਕਰਾਉਣ ਦਾ। ਬੇਨਤੀ ਆ, ਪਾਣੀ ਪੁੱਜਦਾ ਕਰ ਦਈਏ ਖਿਡਾਰੀਆਂ ਤੱਕ, ਪਾਣੀ ਪੁੱਜਦਾ ਕਰ ਦਈਏ। ਏ ਬੱਲੇ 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 ਬੱਲੇ। ਆਹ ਸਵਾਦ।
ਵਿੱਚ ਪੁੱਜਦਾ ਕਰ ਦਈਏ ਪਾਣੀ ਜ਼ਰੂਰ, ਖੇਡ ਦੇ ਮੈਦਾਨ ਦੇ ਵਿੱਚ ਪੁੱਜਦਾ ਕਰ ਦਈਏ। ਉਧਰ ਭੰਗੂ ਬੈਲਜੀਅਮ, ਪਾਲੀ ਬੈਲਜੀਅਮ, ਗੋਲਡੀ ਬੈਲਜੀਅਮ, ਪਾਲਾ ਬੈਲਜੀਅਮ ਭਰਾ ਲਾਈਵ ਜੁੜੇ ਹੋਏ ਆ। ਲਓ ਸਾਹਮਣੇ ਕਬੱਡੀ ਮੋਹਿਤ ਨੇ ਪਾ ਦਿੱਤੀ ਹੈ। ਗੋਪੀ ਜਠੋਲ, ਤੇਰੇ ਦੋ ਜੱਫੇ 1000 ਦੇ ਹੋਣਗੇ। ਪੁਲਸੀਆ, ਉਹ ਵਧਿਆ ਹੋਇਆ ਹੱਲਿਆਂ ਦੇ ਵੱਲ।
ਅਮਨ ਪੁਲਸੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੰਜਾਬ 7 ਟੀਵੀ ਜੀਤੀ ਵਾਲਾ ਸਿਮਰਨ ਸਾਡਾ ਵੀਰ ਹੈ, ਜਿਹਦੀ ਵੈਬਸਾਈਟ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਖੇਡ ਮੇਲੇ ਨੂੰ ਲਾਈਵ ਕਰ ਰਹੀ ਹੈ। ਪਰ ਪੁਲਸੀਆ ਕਹਿੰਦੇ ਧੂੜਾਂ ਪੁੱਟਦਾ ਤੇ ਹਿੰਦਾ, ਦੋ ਸਕੇ ਭਰਾ ਖੇਡਦੇ ਆ। ਲਾ ਗਿੰਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਦੇ ਉੱਪਰ ਪਾਈ ਹੋਈ ਕਬੱਡੀ ਹੈ। ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਕਮਾਲ ਕਰੇਗਾ। ਇੱਕ ਪਾਸੇ ਗੋਪੀ, ਉਹ ਟਰੈਕਟਰਾਂ ਦਾ ਜੇਤੂ ਜਠੌਲਾਂ ਵਾਲਾ, ਉੱਠੋ ਮੁੰਡਿਆ, ਪਰ ਪੁਆਇੰਟ।
ਦੇਵ ਸਿੰਘ ਚਾਰ ਸਾਹਿਬ ਵਾਲੇ, ਹੈਪੀ ਮਾਲੂਵਾਲੀਆ ਚੈਨਲ, ਰਾਮ ਰੋਣੀ ਮਾਲੂਵਾਲ, ਇਹ ਵੀ ਮਾਂ ਖੇਡ ਕਬੱਡੀ ਦਾ ਆਨੰਦ ਮਾਣਦੇ ਪਏ। ਸਤਨਾਮ ਸਿੰਘ ਝਾਮਕੇ, ਉਹ ਵੀ ਮਾਂ ਖੇਡ ਦਾ। ਇਹ ਗੁਰਦਾਸ ਹੈ, ਇਹ ਬਾਕੀਪੁਰ ਵਾਲਾ ਹੈ, ਉਹ
ਲਓ ਬਾਕੀਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪ੍ਰਧਾਨ ਗੁਰਦਾਸ ਸਿੰਘ ਜੀ, ਮੈਂ ਦੇਖਦਾ ਮੋਟਰਸਾਈਕਲ ਤੇ ਬੈਠੇ ਖਿਡਾਰੀਆਂ ਨੂੰ ਪਿਆਰ ਦੇਈ ਜਾਂਦੇ ਆ। ਬਹੁਤ ਵੱਡਾ ਧੰਨਵਾਦ ਹੈ ਪ੍ਰਧਾਨ ਜੀ ਤੁਹਾਡਾ, ਤੁਸੀਂ ਖਿਡਾਰੀਆਂ ਦਾ ਮਾਣ ਕਰ ਰਹੇ ਹੋ, ਹਰੇਕ ਦਾ ਅੱਜ ਦਾ ਧੰਨਵਾਦ, ਬਹੁਤ ਵੱਡਾ ਧੰਨਵਾਦ ਹੈ। ਝਾੜ ਸਾਹਿਬ ਤੋਂ ਮਹਾਂਪੁਰਸ਼ ਪੁੱਜੇ ਹੋਏ ਆ, ਦਲ ਪੰਥ ਦੇ ਨਾਲ ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ। ਪਾਈ ਹੋਈ ਕਬੱਡੀ ਘੋੜੇ ਦੀ ਮਾਲੂਵਾਲ ਦੀ ਧਰਤੀ ਹੈ। ਉਹ ਕਬੱਡੀ, ਕਬੱਡੀ, ਕਬੱਡੀ ਕਰਦਾ ਹੋਇਆ ਘੋੜਾ, ਪਰ ਉਧਰਲੇ ਪਾਸੇ ਰਸੂਲਪੁਰੀਆ ਫੇਰ ਬੱਲੇ ਬੱਲੇ ਕਰਾ ਗਿਆ।
ਜਾਮੇ ਦੀ ਹੈ।
ਲਓ ਜਾਮਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਡੋਲੇ ਦੇ ਉੱਪਰ ਸੁੱਖਾਂ ਦੀ ਤਵੀਤੜੀ ਬੱਧੀ ਹੋਈ ਹੈ। ਸਤਨਾ ਵਾਲਿਆ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਕਾਕੇ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ। ਸਿੰਮਿਆ ਹਾਰ ਤਾਂ ਪਿੰਡੇ ਨੂੰ ਮਿੱਟੀ ਲਾਉਣ ਦਾ, ਜੱਫਾ ਲਾਉਣ ਦਾ। ਇਹ ਕਾਕਾ, ਕਾਕਾ, ਸਿੰਮਾ, ਕਾਕਾ, ਸਿੰਮਾ, ਇਹ ਕਮਾਲ ਹੁੰਦੀ ਹੋਈ ਅੱਜ ਦੇ ਮੇਲੇ ਦੇ ਉੱਪਰ।
ਪਰ ਮਾਇਆ ਦਿੱਤੀ ਹੈ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੈਂਸਨ ਝਾੜ ਸਾਹਿਬ ਵਾਲਿਆਂ ਦੀਆਂ ਯਾਦਾਂ ਨੇ। ਲਓ ਖੇਡ ਦੇ ਮੈਦਾਨ ਦੇ ਵਿੱਚ ਲਓ, ਇਹ ਹਿੰਦਾ ਖੀਰਾਵਾਲ ਦੀ ਧਰਤੀ ਦਾ, ਬੱਲਿਆ ਮੁੰਡਾ ਤੇਰੇ ਹਾਣ ਦਾ ਮੁੰਡਾ।
ਤੇ ਫੇਰ ਤੁਰਿਆ ਆਉਂਦਾ ਕਬੱਡੀ ਪਾਉਣ ਦੇ ਵਾਸਤੇ, ਲੱਡਾ ਤਿਆਰ ਹੈ। ਪ੍ਰਧਾਨ ਸਾਹਿਬ, ਇਹਦੇ ਹੱਥਾਂ ਦੇ ਵੱਲ ਝਾਤ ਮਾਰੀਏ ਤੇ ਇਹਦਾ ਇੱਕ ਅੰਗੂਠਾ ਹੈ ਨਹੀਂਗਾ, ਇਹਦਾ ਇੱਕ ਅੰਗੂਠਾ ਕੱਟਿਆ ਆ, ਪਰ ਮੁੰਡਾ ਜਿਗਰ ਵਾਲਾ ਹੈ, ਐਨ ਕਬੱਡੀਆਂ ਸਿਰੇ ਦੀਆਂ ਪਾਉਂਦਾ ਲੱਡਾ। ਇਹ ਬਲਪੁਰੀਆ ਕਬੱਡੀ ਕਬੱਡੀ ਕਰਦਾ ਆ। ਆਹ ਮਾਲੂਵਾਲ ਦੇ ਵਿੱਚ ਕਹਿੰਦੇ ਅੱਜ ਲੱਡਾ ਫੇਰ ਫੇਰ ਕੇ।
ਸਾਹਿਲਪ੍ਰੀਤ ਆਸਟ੍ਰੇਲੀਆ ਵੱਲੋਂ ਪ੍ਰਧਾਨ ਗੁਰਦਾਨ ਸਿੰਘ ਜੀ ਮਾਂ ਖੇਡ ਕਬੱਡੀ ਨੂੰ ਪਿਆਰ ਦਿੰਦੇ ਪਏ ਆ। ਲਓ ਸਾਹਮਣੇ ਮੋਹਿਤ ਦੀ ਕਬੱਡੀ ਦੇ ਨਾਲ ਜੁੜਦੇ ਆ। ਹਟ ਜਾਓ ਪਾਸੇ, ਸਾਹਮਣੇ ਮੈਚ ਠੀਕ ਦੇ।
ਬਾਕੀਪੁਰੀਆ ਗੁਰਦਾਸ ਤਿਆਰ ਹੈ। ਇਹ ਵੀ ਮਿਲ ਗਿਆ, ਮੁਬਾਰਕਬਾਦ ਹੈ। ਬੁਲਟ ਦਿੱਤਾ ਜਾਣਾ ਭਰਾ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ। ਪਾਲਾ ਬੈਲਜੀਅਮ ਸਾਡੀ ਜ਼ਿੰਦਗੀ ਦਾ ਮਾਣ ਹੈ। ਨਾਲ ਲਵ ਬੈਲਜੀਅਮ ਵਾਲਾ ਆ, ਬੈਲਜੀਅਮ ਦੇ ਵਿੱਚ ਰਹਿੰਦੇ ਆ। ਆਣਾ ਭਰਾਵਾਂ ਦੇ ਉੱਪਰ ਪਾਲਾ ਬੈਲਜੀਅਮ ਵਾਲਾ ਮਾਣ ਕਰਦਾ ਹੈ। ਆਹ ਪਾਈ ਹੋਈ ਕਬੱਡੀ, ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਇਹ ਗੁਰਦਾਸ, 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 ਪਰ ਉਧਰਲੇ ਪਾਸੇ ਆਹ ਬੱਲਾ ਕਰ ਗਿਆ ਕਮਾਲ, ਆਹ ਬੱਲਾ ਕਰ ਗਿਆ ਕਮਾਲ, ਬੱਲਾ।
ਲੈ ਕੇ ਆਇਆ ਏਅਰਪੋਰਟ ਦੇ ਵਿੱਚ ਜਿੱਥੇ ਜਹਾਜ਼ ਉੱਡਦੇ ਆ, ਵੱਡਾ ਕਬੱਡੀ ਦਾ ਕੱਪ ਹੁੰਦਾ। ਲੋ ਸਾਹਮਣੇ ਦਾ ਧੰਨਵਾਦ, ਮੇਰਾ ਵੱਡਾ ਭਰਾ ਹੈ ਸਰਪੰਚ ਸਿਕੰਦਰ ਸਿੰਘ ਰਾਮ ਰੌਣੀ। ਬੜੀ ਨਿਮਰਤਾ ਮਾਲਕ ਨੇ ਬਖਸ਼ੀ, ਨਿਮਰਤਾ ਨੂੰ ਭਾਗ ਲੱਗਦੇ ਆ ਸਰਪੰਚ ਸਾਹਿਬ। ਲਓ ਕਬੱਡੀ ਪਈ ਹੋਈ ਹੈ, ਇਹ ਮੋਹਿਤ ਹੈ, ਬੱਲਿਆ ਵੇਖ ਜਾਨ ਕਿੰਨੀ ਹੈ, ਜਾਂ ਵੱਢ ਚੁੰਡੀ ਰਾਣੇ ਨੂੰ। ਲੋ ਆ ਸਨੀ ਹੈ, ਸਨੀ ਤੇ ਮੋਹਿਤ।
ਇਹ ਮੋਹਿਤ, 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 ਮੋਹਿਤ ਕਰ ਰਿਹਾ ਆ। ਕਬੱਡੀ ਪਾਉਣ ਦੇ ਵਾਸਤੇ ਵੇਖਦੇ ਬਲਪੁਰੀਆ, ਬਲਪੁਰੀਆ, ਬਲਪੁਰੀਆ। ਇਹ ਲੱਡੇ ਦੀ ਕਬੱਡੀ, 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 ਕਬੱਡੀ ਹੁੰਦੀ ਹੋਈ। ਇਹ ਕੌਣ ਕਮਾਲ ਕਰਦਾ ਇਧਰਲੇ ਪਾਸੇ? ਸੋਨੂ, ਪਰ ਪੁਆਇੰਟ ਰੇਡਰ ਦੇ।
ਧਰਤੀ ਦਾ ਸਾਹਮਣੇ ਹਿੰਦਾ ਕਬੱਡੀ ਪਾਉਂਦਾ ਪਿਆ ਗੋਪੀ ਜਠੌਲ। ਉਧਰ ਸਾਹਿਲ ਪ੍ਰੀਤ ਆਸਟਰੀਆ ਦੇ ਨਾਲ ਸਾਡਾ ਭਰਾ ਸਰਕਾਰੀਆ ਐਲਾਨ ਕਰਾਉਂਦੇ ਆ। ਗੋਪੀ ਜਠੌਲ, ਤੇਰਾ ਇੱਕੋ ਜੱਫਾ 1000 ਦਾ ਹੈ। ਗੋਪੀ ਜਠੌਲ, ਇੱਕੋ ਇੱਕੋ 1000 ਦਾ ਮਿੱਤਰਾ, ਇੱਕੋ ਇੱਕ।
ਇਹ ਦੋ ਦੋ ਕਬੱਡੀਆਂ ਦੇ ਇਸ਼ਾਰੇ ਬਾਕੀ ਆ, ਦੋਵਾਂ ਦੇ ਜਿੱਤਾਂ ਹਾਰਾਂ। ਇਹ ਕਮਾਲ, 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 ਕਮਾਲ। ਇਧਰਲੇ ਪਾਸੇ ਮੈਨੂੰ ਲੱਗਦਾ ਦੁਆਬੇ ਵਾਲਿਆਂ ਨੇ ਪੁਲਸੀਆ ਫੜਦੇ ਆ, ਉਹ ਦੁਆਬੇ ਵਾਲਿਆਂ ਪੁਲਸੀਆ ਫੜਦੇ ਆ। ਇਹ ਵੱਜਦਾ ਪੰਪ ਉੱਡਦੀ ਧੂੜ। ਮਾਝੇ ਵਾਲਿਓ, ਮਾਰੋ ਤਾੜੀ ਖੁੱਲ੍ਹ ਕੇ।
ਤਾੜੀ ਵੱਜ ਗਈ ਆ, ਤਾੜੀਆਂ ਵੱਜ ਗਈਆਂ। ਉਧਰ ਹਰਪ੍ਰੀਤ ਕੈਨੇਡਾ ਤੇ ਸਾਹਿਲਪ੍ਰੀਤ ਆਸਟ੍ਰੇਲੀਆ ਵੱਲੋਂ ਹੈ। ਜਿਹੜਾ ਜਾਫੀ ਜੱਫਾ ਲਾ ਦਿੰਦਾ, 2000 ਉਹਦੀ ਜੇਬ ਦੇ ਵਿੱਚ ਪੈ ਜਾਣਾ ਹੈ। ਆਹ 2000 ਪੈ ਜਾਣਾ ਹੈ। ਲਓ ਸਾਹਮਣੇ ਗਿੰਦਾ, ਗਿੰਦਾ ਬੱਲੇ ਬੱਲੇ ਨੇ ਟਰਾਈ ਕੀਤੀ ਹੈ।
ਕਮੇਟੀ ਦੇ ਵੱਲੋਂ ਬਹੁਤ ਵੱਡਾ ਪਿਆਰ ਆਇਆ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਕਰਦਾ। ਅੱਜ ਦਾ ਮੇਲਾ ਆਖਰੀ ਪਲਾਂ ਦੇ ਵਿੱਚ ਇਹ ਲੱਡੇ ਦੀ ਕਬੱਡੀ, ਕਬੱਡੀ, ਕਬੱਡੀ। ਓਏ ਜਿੱਤਾਂ ਹਾਰਾਂ, ਜਿੱਤਾਂ ਹਾਰਾਂ। ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ। ਇਧਰ ਭਾਈ
ਤਰਸੇਮ ਠੀਕ ਹੈ, ਵਾਈਟ ਸਟਾਪਰ ਦੇ ਖਾਤੇ।
ਰਾਮ ਰੌਣੀ ਵਾਲੇ ਜੇ ਸਵਾਦ ਆ ਜਾਂਦੇ ਜਾਂਦੇ ਤਾੜੀ ਵੱਡੀ ਸਾਰੀ ਲਾ ਦਿਓ। ਧੰਨਵਾਦ ਵੀਰਾਂ ਦਾ। ਖੇਡ ਕਬੱਡੀ ਨੂੰ।
ਉਧਰ ਸਾਹਿਲਪ੍ਰੀਤ ਸਾਹਿਬ ਸਿੰਘ ਜੀ, ਬਹੁਤ ਵੱਡਾ ਪਿਆਰ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪ੍ਰਧਾਨ ਗੁਰਦਾਸ ਸਿੰਘ ਜੀ ਦਾ ਵੀ। ਤੇ ਚੱਲਦੇ ਮੁਕਾਬਲੇ ਦੇ ਸਕੋਰ ਸੁਣਿਓ। ਬਾਬਾ ਰਾਮਦੇਵ ਜੀ ਕਬੱਡੀ ਕਲੱਬ ਘੁਮਾਣ ਦੇ ਪੁਆਇੰਟ ਨੇ 40 ਤੇ ਬੇ ਪਲੰਟੀ ਆਫ ਨਿਊਜ਼ੀਲੈਂਡ ਦੇ 44.5। ਬੇ ਪਲੰਟੀ ਆਫ ਨਿਊਜ਼ੀਲੈਂਡ the team ਅੱਜ ਦੇ ਮੇਲੇ ਦੀ ਜੇਤੂ ਰਹੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਬਾਬਾ ਜੱਗਾ ਜੀ ਚੜ੍ਹਦੀ ਕਲਾ ਬਖਸ਼ਣ, ਸਮੁੱਚੇ ਨਗਰ ਦਾ ਧੰਨਵਾਦ। ਸਾਹਿਲਪ੍ਰੀਤ ਆਸਟ੍ਰੇਲੀਆ ਦੇ ਵਿੱਚ ਬੜਾ ਪਿਆਰ ਮਾਂ ਬੋਲੀ ਦੇ ਲਈ ਦਿਲ ਦੀਆਂ ਗਹਿਰਾਈਆਂ।